ਅੱਜ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲਿਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ ਖਾਲਸਾ ਸਾਜਨਾ ਦਿਵਸ ਵਿਸਾਖੀ ਸਾਡਾ ਗੌਰਵ ਮਈ ਮਾਨਵਤਾ ਪਰਵ ਹੈ ਇਸ ਦੀ ਸ਼ੁਰੂਆਤ ਇਸ ਦੀ ਰੰਮਤਾ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਸਮੇਂ ਤੋਂ ਗੋੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਈ ਜਿੱਥੇ ਵੀ ਗੁਰੂ ਸਾਹਿਬਾਨ ਮੌਜੂਦ ਹੁੰਦੇ ਸੀ ਉਸ ਜਗ੍ਹਾ ਦੇ ਉੱਤੇ ਸੰਗਤਾਂ ਇਸ ਦਿਨ ਹੰਮ ਹਮਾ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਪਹੁੰਚਦੀਆਂ ਗੁਰੂ ਜਸ ਹਰੀ ਜਸ ਸਰਬਨ ਕਰਦੀਆਂ ਤੇ ਆਪਣਾ ਜੀਵਨ ਸਫਲਾ ਕਰਦੀਆਂ 1699 ਦੀ ਬੈਸਾਖੀ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉਤੇ ਹੋਏ ਵੱਡੇ ਇਕੱਠ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਦੀ ਚੋਣ ਕੀਤੀ ਤੇ ਉਹਨਾਂ ਨੂੰ ਖੰਡੇ ਬਾਟੇ ਦੀ ਪਹਲ ਛਕਾ ਕੇ ਖਾਲਸੇ ਦੀ ਸਿਰਜਣਾ ਕੀਤੀ ਫਿਰ ਆਪ ਉਹਨਾਂ ਪੰਜਾਂ ਪਿਆਰੇ ਸਹਿਬਾਨ ਪਾਸੋਂ ਆਪ ਖੰਡੇ ਬਾਟੇ ਦੀ ਪਹਲ ਪ੍ਰਾਪਤ ਕੀਤੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ 15 1705 6 ਦੇ ਵਿੱਚ ਮੌਜੂਦ ਸਨ ਤਾਂ ਉਸ ਵੇਲੇ ਵੀ ਇਸ ਅਸਥਾਨ ਦੇ ਉੱਤੇ ਖਾਲਸਾ ਸਾਜਨਾ ਦਿਵਸ ਸਵੇ ਸਾਖੀ ਦਾ ਜਿਹੜਾ ਪਰਬ ਸੀ ਉਹ ਸ਼ਰਧਾ ਉਤਸ਼ਾਹ ਤੇ ਹੁਲਾਸ ਸਹਿਤ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਕਾਬਲ ਕੰਧਾਰ ਟਾਕਾ ਪਟਨਾ ਉੱਤਰ ਦੱਖਣ ਪੂਰਬ ਪੱਛਮ ਤੋਂ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਨੇ ਹਾਜ਼ਰੀ ਭਰੀ। ਔਰ ਇੱਥੇ ਅਮਰ ਸੰਚਾਰ ਹੋਇਆ ਲੱਖਾਂ ਦੀ ਤਾਦਾਦ ਵਿੱਚ ਉਸ ਵੇਲੇ ਖਾਸ ਤੌਰ ਤੇ ਮਾਲਵੇ ਦੇ ਜਿਹੜੇ ਸਿੱਖ ਸੀ ਉਹਨਾਂ ਨੇ ਖੰਡੇ ਬਾਟੇ ਦੀ ਪਹਲ ਚਾਕੇ ਗੁਰੂ ਕੇ ਲੜ ਲੱਗ ਕੇ ਆਪਣਾ ਜੀਵਨ ਸਫਲ ਕੀਤਾ ਉਸ ਸਮੇਂ ਤੋਂ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਖਾਲਸਾ ਸਾਜਨਾ ਦਿਵਸ ਵਿਸਾਖੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ 1947 ਤੋਂ ਪਹਿਲਾਂ ਪੰਜਾਬ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਤੇ ਵਿਸਾਖੀ ਦੇ ਵੱਡੇ ਇਕੱਠ ਹੁੰਦੇ ਸੀ ਲੈਕਿਨ 1947 ਤੋਂ ਬਾਅਦ ਫਿਰ ਤਖਸ਼ੀ ਧੰਧਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਇਕੱਠ ਜਿਹੜੇ ਆ ਉਹ ਹੋਣ ਲੱਗੇ। ਵੱਡੀ ਤعداد ਵਿੱਚ ਸੰਗਤਾਂ ਇਸ ਮੌਕੇ ਦੇ ਉੱਤੇ ਗੁਰੂ ਘਰ ਆ ਕੇ ਨਤਮਸਤਕ ਹੁੰਦੀਆਂ ਨੇ, ਹਾਜ਼ਰੀਆਂ ਭਰਦੀਆਂ ਨੇ, ਗੁਰੂ ਜਸ, ਹਰੀ ਜਸ ਸਰਵਣ ਕਰਦੀਆਂ ਨੇ, ਖੰਡੇ ਬਾਟੇ ਦੀ ਪਹਲ ਛਕਦੀਆਂ ਨੇ, ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਨੇ। ਇਹ ਪਾਵਨ ਪੁਰਬ ਸਾਨੂੰ ਚੜ੍ਹਦੀ ਕਲਾ ਦੇ ਨਾਲ, ਸਾਨੂੰ ਸ਼ਰਧਾ ਭਾਵਨਾ ਦੇ ਨਾਲ, ਉਤਸ਼ਾਹ ਦੇ ਨਾਲ ਮਨਾਉਣੇ ਜਿਹੜੇ ਨੇ ਉਹ ਸ਼ੋਭਦੇ ਨੇ। ਔਰ ਇਹਦੇ ਨਾਲ ਹੀ ਗੁਰੂ ਦੀ ਖੁਸ਼ੀ ਜੜੀ ਆ ਉਹ ਨਸੀਬ ਹੁੰਦੀ ਹੈ ਅਸੀਂ ਪਰਬਾਂ ਦੇ ਮੌਕੇ ਅਸੀਂ ਜੋੜ ਮੇਲਿਆਂ ਦੇ ਮੌਕੇ ਗੁਰੂ ਤੋਂ ਖੁਸ਼ੀ ਲੈਣ ਵਾਸਤੇ ਜਿਹੜਿਆ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆ ਤੇ ਗੁਰੂ ਉਸ ਵਕਤ ਸਾਡੇ ਤੇ ਕਿਰਪਾ ਕਰਦਾ ਜਦੋਂ ਅਸੀਂ ਸ਼ਾਂਤੀ ਦੇ ਨਾਲ ਅਮਨ ਦੇ ਨਾਲ ਇਸ ਅਸਥਾਨ ਦੇ ਉੱਤੇ ਆ ਕੇ ਭਜਨ ਸਿਮਰਨ ਕਰਦੇ ਆ ਆਪਣਾ ਜੀਵਨ ਬਤੀਤ ਕਰਦੇ ਆ ਦੋ ਦਿਨ ਰਹੀਏ ਤਿੰਨ ਦਿਨ ਰਹੀਏ ਇੱਕ ਦਿਨ ਰਹੀਏ ਅਸੀਂ ਗੁਰੂ ਪਤੀ ਆਸਥਾ ਭਾਵ ਪ੍ਰਗਟ ਕਰਦੇ ਹੋਏ ਇਥੇ ਸਜਣ ਵਾਲੇ دیਵਾਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਗੁਰੂ ਜਸ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਮੈਂ ਇਸ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਹੋਏ ਸਿੱਖ ਜਗਤ ਨੂੰ ਇਸ ਖਾਲਸਾ 사ਜਨਾ ਦਿਵਸ ਦੀ ਬਹੁਤ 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 ਵਧਾਈ ਦਿੰਨਾ ਖੰਡੇ ਪਾਟੇ ਦੀ ਪਹਲ ਚ ਕਿ ਇਹ ਗੁਰੂ ਕੇ ਸ਼ਬਦ ਲੜੀ ਗੁਰਦੇ ਸ਼ਬਦ ਦੇ ਲੜ ਲੱਗੀਏ ਬਾਣੀ ਤੇ ਬਾਣੇ ਦੇ ਤਾਰਨੀ ਬਣੀਏ ਤਾਂ ਕਿ ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ